ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਹੈ ਨਾ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਤੁਹਾਡੀ ਬਹੁਜਨ ਸਮਾਜ ਪਾਰਟੀ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ? ਜੇਕਰ ਅੱਜ ਦੇ ਪਾਣੀ ਦੀ ਗੱਲ ਕਰੀਏ ਤਾਂ 20.5 ਫੁੱਟ ਦੇ ਪਾਣੀ ਜਿਹੜਾ ਚੱਲ ਰਿਹਾ ਹੈ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਦੀ ਘੜੀ ਦੇ ਵਿੱਚੋਂ ਪੰਜਾਬ ਲੰਘ ਰਿਹਾ। ਹਰ ਪਾਸੇ ਪਾਣੀ ਪਾਣੀ ਹੈ। ਬਹੁਤ ਜ਼ਿਆਦਾ ਸਾਡੀ ਕਿਸਾਨੀ ਦਾ, ਗਰੀਬ ਮਜ਼ਦੂਰ ਦਾ, ਕਿਰਤੀ ਲੋਕਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਫਸਲਾਂ ਤਬਾਹ ਹੋ ਚੁੱਕੀਆਂ, ਗਰੀਬਾਂ ਦੇ ਘਰ ਤਬਾਹ ਹੋ ਚੁੱਕੇ ਨੇ। ਬਾਰਿਸ਼ ਦੇ ਪਾਣੀ ਨੇ ਹੜ੍ਹਾਂ ਦੇ ਪਾਣੀ ਨਾਲੋਂ, ਜਿਹੜਾ ਡਰੇਨ ਜਾਂ ਨਾਲੀ ਦੇ ਪਾਣੀ ਨਾਲੋਂ ਵੀ ਘਾਤਕ ਵੱਧ ਨੁਕਸਾਨ ਕੀਤਾ, ਘਾਤਕ ਸਾਬਤ ਹੋਇਆ, ਕਿਉਂਕਿ ਘਰਾਂ ਦੇ ਵਿੱਚ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ, ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਹੀ। ਘਰ ਪਾਟ ਰਹੇ ਨੇ। ਜਿਵੇਂ ਜਿਵੇਂ ਹਜੇ ਹੋਰ ਧੁੱਪ ਲੱਗਣੀ ਹੈ ਤਾਂ ਬਹੁਤ ਮਕਾਨਾਂ ਦਾ ਸਾਡਾ ਮੰਨਣਾ ਵੀ ਹੋਰ ਵੀ ਨੁਕਸਾਨ ਹੋਵੇਗਾ, ਕਿਉਂਕਿ ਨਿਉਆਂ ਦੇ ਵਿੱਚ ਪਾਣੀ ਪੈ ਚੁੱਕਿਆ। ਅੱਜ ਪੰਜਾਬ ਬੜੇ ਮਾੜੇ, ਮੈਂ ਕਹਿ ਸਕਦਾ ਵੀ ਬੜੇ ਬੁਰੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਆ ਪੰਜਾਬ ਦੇ ਵਾਸੀ। ਸਾਰੇ ਲੋਕਾਂ ਨੂੰ ਸਾਨੂੰ ਰਲ ਮਿਲ ਕੇ ਇੱਕ ਦੂਜੇ ਦੇ ਹੱਥ ਫੜਨਾ ਚਾਹੀਦਾ, ਇੱਕ ਦੂਜੇ ਦੀ ਸਾਰ ਲੈਣੀ ਚਾਹੀਦੀ ਹੈ। ਤੇ ਦੂਸਰੀ ਗੱਲ, ਸਰਦੂਲਗੜ੍ਹ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਵਰਖਾ ਹੋ ਰਹੀ ਹੈ। ਘੱਗਰ ਵੀ ਪੂਰੇ ਉਫਾਨ ਤੇ ਚੱਲ ਰਿਹਾ, ਲਗਭਗ 21 ਫੁੱਟ ਨੂੰ ਟੱਚ ਕਰੀ ਬੈਠਾ। ਇਸ ਕਰਕੇ ਜਿੱਥੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਪਰਿਵਾਰ ਛੱਤ ਤੋਂ ਵਾਂਝਾ ਜਾਂ ਉਹਨਾਂ ਦੀ ਛੱਤ, ਕਾਫੀ ਮਕਾਨ ਇੱਧਰ ਸਾਡੇ ਏਰੀਏ ਦੇ ਵਿੱਚ ਡਿੱਗੇ ਵੀ ਨੇ ਛੱਤਾਂ। ਸਾਡੀ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਹੈ ਕਿ ਕੋਈ ਵੀ ਜੇ ਹਲਕਾ ਸਰਦੂਲਗੜ੍ਹ ਕੀ ਚਾਹੇ ਜ਼ਿਲ੍ਹਾ ਮਾਨਸਾ ਦੇ ਵਿੱਚ ਜੇ ਕਿਸੇ ਕੋਲੇ ਰਹਿਣ ਆਸਰਾ ਨਹੀਂ, ਕੁਝ ਦਿਨਾਂ ਲਈ ਜਿੰਨਾ ਚਿਰ ਹਾਲਾਤ ਠੀਕ ਨਹੀਂ ਹੁੰਦੇ, ਤਾਂ ਅਸੀਂ ਸਤਿਗੁਰ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਇਹ ਫੈਸਲਾ ਲਿਆ ਕਿ ਅਸੀਂ ਗੁਰੂ ਘਰ ਦੇ ਵਿੱਚ ਉਹ ਲੋਕਾਂ ਨੂੰ ਰੁਕਣ ਦਾ, ਠਹਿਰਨ ਦਾ ਪ੍ਰਬੰਧ ਕਰਾਂਗੇ, ਦੋ ਟਾਈਮ ਦੇ ਲੰਗਰ ਦਾ ਵੀ ਪ੍ਰਬੰਧ ਕਰਾਂਗੇ। ਸਤਿਗੁਰ ਰਵਿਦਾਸ ਗੁਰੂ ਘਰ ਦੇ ਵਿੱਚ ਹਰ ਤਰ੍ਹਾਂ ਦਾ ਉਹਨਾਂ ਦੇ ਲਈ ਅਸੀਂ ਪ੍ਰਬੰਧ ਕਰਾਂਗੇ, ਲੰਗਰ ਪਾਣੀ, ਖਾਣ ਪੀਣ ਦਾ, ਉਹਨਾਂ ਦੀ ਮੈਡੀਕਲ ਸਹੂਲਤਾਂ ਦਾ, ਉਹਨਾਂ ਦਾ ਰਹਿਣ ਦਾ। ਸਾਡੀਆਂ ਹੋਰ ਬੜੀਆਂ ਸੰਸਥਾਵਾਂ, ਸਾਡਾ ਚੈਨਲ ਜਿਹੜੇ ਤੇ ਤੁਸੀਂ ਕਵਰ ਕਰ ਰਹੇ ਹੋ, ਆਵਾਜ਼ਾ ਪੰਜਾਬ, ਮਾਨਯੋਗ ਰਾਜ ਕੌਲ ਜੀ ਦਾ ਵਿਸ਼ੇਸ਼ ਧਿਆਨ ਆ। ਅਸੀਂ ਜਲਦੀ ਹੋਰ ਵੀ ਘਰਾਂ ਦੇ ਵਿੱਚ ਜਾ ਕੇ ਆਪ ਵੇਖ ਕੇ ਕਿੱਥੇ ਕਿੱਥੇ ਨੁਕਸਾਨ ਹੋਇਆ, ਉਹਨਾਂ ਦੇ ਦੁੱਖਾਂ ਦੇ ਉੱਤੇ ਮੱਲ੍ਹਮ ਲਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਇਹ ਪੰਜਾਬ ਵਾਸੀਆਂ ਦੀ ਦੁੱਖ ਦੀ ਘੜੀ ਦੇ ਵਿੱਚ ਸਾਡਾ ਚੈਨਲ ਬਾਣੀ ਲਿਖਣ ਦੀ ਲੋੜ ਕਿਉਂ ਪਈ, ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ। ਅਸੀਂ ਹਰ ਤਰ੍ਹਾਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਮੈਂ ਇਹ ਵਿਸ਼ਵਾਸ ਦਿਵਾਉਣਾ, ਖਾਸ ਕਰਕੇ ਮਾਲਵੇ ਦੇ ਸਾਡੇ ਸਾਥੀਆਂ ਨੂੰ ਕਿ ਸਾਡਾ ਦਫ਼ਤਰ ਵੀ ਹੈ ਬਹੁਜਨ ਸਮਾਜ ਪਾਰਟੀ ਦਾ, ਉਹਦੇ 'ਚ ਵੀ ਹਾਲ ਆ, ਉਹਦੇ 'ਚ ਵੀ ਕੋਈ ਸਾਥੀਆਂ ਨੇ ਜੇ ਕੋਈ ਇਮੀਡੀਏਟਲੀ ਰੁਕਣਾ, ਅਸੀਂ ਰੁਕਣ ਦਾ ਪ੍ਰਬੰਧ ਕਰ ਸਕਦੇ ਹਾਂ, ਖਾਣ ਪੀਣ ਦਾ ਪ੍ਰਬੰਧ ਕਰ ਸਕਦੇ ਹਾਂ, ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕਰ ਸਕਦੇ ਹਾਂ। ਹਰ ਤਰ੍ਹਾਂ ਦੀ ਸਾਡੇ ਇੱਥੇ ਸਤਿਗੁਰੂ ਰਵਿਦਾਸ ਧਰਮਸ਼ਾਲਾਵਾਂ ਬਣੀਆਂ ਹੋਈਆਂ, ਬੜੇ ਬੜੇ ਹਾਲ ਨੇ। ਉਹ ਹਾਲਾਂ ਦੇ ਵਿੱਚ ਸਾਡੇ ਨਾਲ ਸਾਡੇ ਲਾਭ ਸਿੰਘ ਗੁਰੂ ਘਰ ਦੇ ਖਜ਼ਾਨਚੀ ਬੈਠੇ ਨੇ, ਲਾਭ ਸਿੰਘ ਠੇਕੇਦਾਰ ਜੀ, ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਅਰਸ਼ਦੀਪ ਚੋਟੀਆਂ ਜੀ। ਜਿਸ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਲੋੜ ਆ, ਉਹ ਸਾਡੀ ਟੀਮ ਨਾਲ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰ ਸਕਦਾ। ਅਸੀਂ ਹਰ ਤਰ੍ਹਾਂ ਦੇ ਸਾਡੇ ਕਿਸਾਨ, ਗਰੀਬ, ਮਜ਼ਦੂਰ, ਕਿਰਤੀ ਲੋਕਾਂ ਦੇ ਨਾਲ ਖੜ੍ਹੇ ਹਾਂ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਦੇ ਦੁੱਖਾਂ ਦੇ ਵਿੱਚ ਸ਼ਰੀਕ ਹੋਵਾਂਗੇ। ਘੱਗਰ ਤੇ ਵੀ ਅਸੀਂ ਜਾ ਕੇ ਆਏ ਹਾਂ, ਬੜੇ ਮਾੜੇ ਹਾਲਾਤ, ਬੜੇ ਔਖੇ ਹਾਲਾਤ, ਕਿਉਂਕਿ ਮੈਂ ਵੇਖਿਆ ਕਈ ਲੋਕ ਇਹ ਵੀ ਸੋਚ ਸਕਦੇ ਨੇ ਵੀ ਇਹ ਦਫ਼ਤਰ ਦੇ ਵਿੱਚ ਬਹਿ ਕੇ ਵੀਡੀਓ ਬਣਾਈ ਜਾਂਦੇ ਨੇ। ਮੈਂ ਜ਼ਿਆਦਾਤਰ ਦੇਖਿਆ ਕਿ ਲੋਕਾਂ ਨੇ ਘੱਗਰ ਦੇ ਕੰਢੇ ਨੂੰ ਪਿਕਨਿਕ ਬਣਾਇਆ ਹੋਇਆ, ਜਿਵੇਂ ਕੋਈ ਪਿਕਨਿਕ, ਜਿਵੇਂ ਕੋਈ ਉੱਥੇ ਜਾ ਕੇ ਸੈਲਫੀਆਂ ਕਰੀ ਜਾਂਦੇ ਨੇ, ਕੋਈ ਵੀਡੀਓ। ਉੱਥੇ ਜਿਹੜੇ ਕੰਮ ਕਰ ਰਹੇ ਨੇ ਸਾਡੇ ਭਰਾ, ਉਹਨਾਂ ਦੇ ਕੰਮਾਂ 'ਚ ਵੀ ਵਿਘਨ ਪੈਂਦਾ। ਇਸ ਕਰਕੇ ਜਿੱਥੇ ਮੈਂ ਬੈਠ ਕੇ ਵੀਡੀਓ ਕਰ ਰਿਹਾ, ਇੱਥੋਂ ਅੱਧਾ ਕਿਲੋਮੀਟਰ ਦੂਰ ਹੀ ਘੱਗਰ ਆ। ਅੱਧਾ ਕਿਲੋਮੀਟਰ ਘੱਗਰ ਦੇ ਸ਼ੁਰੂ ਹੋ ਜਾਂਦਾ, ਅੱਧਾ ਕਿਲੋਮੀਟਰ ਤੋਂ ਵੀ ਘੱਟ ਹੀ ਹੋਵੇਗਾ। ਇਸ ਕਰਕੇ ਅਸੀਂ ਬਿਲਕੁਲ ਘੱਗਰ ਦੇ ਕਿਨਾਰੇ ਤੇ ਹਾਂ, ਹਰ ਹਾਲਾਤਾਂ ਤੇ ਅਸੀਂ ਨਜ਼ਰ ਰੱਖ ਰਹੇ ਹਾਂ ਹਰ ਪੱਖੋਂ। ਪਰ ਬਾਰਿਸ਼ ਨੇ ਬਹੁਤ ਵੱਡਾ ਨੁਕਸਾਨ ਕੀਤਾ, ਘਰਾਂ ਦੀਆਂ ਛੱਤਾਂ, ਘਰ ਪੂਰੀ ਤਰ੍ਹਾਂ ਪਾਟੇ ਨੇ, ਦਿਹਾੜੀ ਨਹੀਂ ਲੱਗ ਰਹੀ, ਅੱਜ ਮਜ਼ਦੂਰ ਘਰ ਬੈਠਾ ਹੈਗਾ। ਇਸ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਹਰ ਸਾਡੇ ਕਿਸਾਨ, ਮਜ਼ਦੂਰ, ਕਿਰਤੀ ਲੋਕਾਂ ਨਾਲ, ਮਹਾਜਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਮੈਂ ਫਿਰ ਕਹਿਣਾ ਵੀ ਸਾਡੇ ਸਤਿਗੁਰੂ ਰਵਿਦਾਸ ਗੁਰੂ ਘਰ ਦੇ ਵਿੱਚ ਬੜੇ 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 ਹਾਲ ਬਣੇ ਹੋਏ ਨੇ, ਕਮਰੇ ਵੀ ਨੇ, ਅਸੀਂ ਠਹਿਰਨ ਦਾ ਉੱਥੇ ਪ੍ਰਬੰਧ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਧਰਮਸ਼ਾਲਾਵਾਂ ਵੀ ਦੱਸੀਆਂ, ਕੋਈ ਵੀ ਜੇ ਕੋਈ ਛੱਤ ਤੋਂ ਵਾਂਝਾ, ਉਹ ਆਪਣੇ ਆਪ ਨੂੰ ਜਾਂ ਉਹਨਾਂ ਦਾ ਕੋਈ ਮਕਾਨ ਡਿੱਗਿਆ, ਤਾਂ ਉਹ ਸਾਡੀ ਪ੍ਰਬੰਧਕ ਕਮੇਟੀ ਨਾਲ ਗੱਲ ਕਰਕੇ ਉਹ ਜਿੱਥੇ ਸਾਡੇ ਮੈਂਬਰ ਸਾਹਿਬਾਨ ਦੱਸਣਗੇ, ਉੱਥੇ ਉਹਨਾਂ ਦਾ ਰੁਕਣ ਦਾ ਪ੍ਰਬੰਧ ਅਸੀਂ ਕਰ ਸਕਦੇ ਹਾਂ। ਤੇ ਮੈਂ ਇੱਥੇ ਇਹ ਵੀ ਗੱਲ ਕਹਾਂਗਾ ਕਿ ਹੜ੍ਹਾਂ ਵਰਗੀ ਜਿਹੜੀ ਘਾਤਕ ਸਥਿਤੀ ਆਈ ਹੈ, ਚਾਹੇ ਉਹ ਘੱਗਰ ਦੀ ਹੈ, ਚਾਹੇ ਉਹ ਡਰੇਨਾਂ ਦੀ ਹੈ, ਇਹ ਪੰਜਾਬ ਸਰਕਾਰ ਦੀ ਨਲਾਇਕੀ। ਜੇ ਪੰਜਾਬ ਸਰਕਾਰ ਸਮੇਂ ਰਹਿੰਦੇ ਇਹ ਡਰੇਨਾਂ ਦੀ ਪਹਿਲਾਂ ਸਫਾਈ ਕਰਾ ਦਿੰਦੇ ਜਾਂ ਘੱਗਰ ਦੀ ਪਹਿਲਾਂ ਸਫਾਈ ਹੋ ਜਾਂਦੀ, ਤਾਂ ਇੰਨੇ ਗੰਭੀਰ ਹਾਲਾਤ ਨਹੀਂ ਬਣਨੇ ਸੀ। ਪਹਿਲਾਂ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਰਹੀ, ਹੁਣ ਸਰਕਾਰ ਦਾ ਖਮਿਆਜਾ, ਸਰਕਾਰ ਦੀਆਂ ਗਲਤੀਆਂ ਦਾ ਖਮਿਆਜਾ ਗਰੀਬ ਕਿਸਾਨ ਮਜ਼ਦੂਰ ਨੂੰ ਭੁਗਤਣਾ ਪੈ ਰਿਹਾ। ਇਸ ਕਰਕੇ ਮੈਂ ਸਰਕਾਰ ਦੀ ਕਾਰਜਕਾਰੀ ਦੀ ਵੀ ਨਿੰਦਾ ਕਰਾਂਗਾ।